ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਾਹਿਬ ਕਹਿੰਦੇ ਕਿ ਕਲਯੁਗੀ ਦਾ ਸਮਾਂ ਹੈ, ਕਲਯੁਗੀ ਸਮੇਂ ਦੇ ਵਿੱਚ ਕਲਯੁਗ ਦਾ ਪਹਿਰਾ ਜਿਹੜਾ ਬਹੁਤ ਭਿਆਨਕ ਹੈ। ਕੀ ਦੇਖੀਦਾ ਹੈ ਅੱਜ ਮਨੁੱਖ ਜਿਹੜਾ ਬਿਮਾਰੀਆਂ ਦੇ ਨਾਲ ਜੂਝ ਰਿਹਾ, ਰੋਗਾਂ ਦੇ ਨਾਲ ਜੂਝ ਰਿਹਾ, ਹਸਪੀਟਲਾਂ ਦੇ ਵਿੱਚ ਬੈਠਾ ਹੈ, ਦੁੱਖਾਂ ਦੇ ਨੂੰ ਨਾਲ ਝੱਲ ਰਿਹਾ ਤੇ ਦੁੱਖਾਂ ਦੇ ਵਿੱਚ ਜੂਝ ਰਿਹਾ। ਤੇ ਅਸੀਂ ਵੱਡੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਗੁਰੂ ਨਾਨਕ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਹੈ, ਕਹਿਣ ਲੱਗਾ ਕਿ ਅੱਜ ਸੰਸਾਰ ਦੇ ਵਿੱਚ ਦੇਖੀਦਾ ਕਿਸੇ ਦਾ ਕਿਸੇ ਦੇ ਸਿਰ ਦੇ ਉੱਤੇ ਹੱਥ ਹੁੰਦਾ, ਕਹਿੰਦਾ ਕਿਸੇ ਦੇ ਸਿਰ ਦੇ ਉੱਤੇ ਮਾਂ ਦਾ ਹੱਥ ਹੁੰਦਾ ਹੈ, ਕਿਸੇ ਦੇ ਸਿਰ ਦੇ ਉੱਤੇ ਪਿਓ ਦਾ ਹੱਥ ਹੁੰਦਾ ਹੈ, ਕਿਸੇ ਦੇ ਸਿਰ ਦੇ ਉੱਤੇ ਭੈਣ ਦਾ ਹੱਥ ਹੁੰਦਾ ਹੈ, ਤੇ ਕਿਸੇ ਦੇ ਸਿਰ ਦੇ ਉੱਤੇ ਕਿਸੇ ਐਮ ਐਲ ਏ ਦਾ, ਕਿਸੇ ਮਿਨਿਸਟਰ ਦਾ ਹੱਥ ਹੁੰਦਾ। ਕਹਿੰਦਾ ਅਸੀਂ ਵੱਡੇ ਭਾਗਾਂ ਵਾਲੇ ਹਾਂ, ਸਾਡੇ ਸਿਰ ਦੇ ਉੱਤੇ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਹੱਥ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਾ ਕਿ ਅਸੀਂ ਵੱਡੇ ਭਾਗਾਂ ਵਾਲੇ ਹਾਂ, ਸਾਨੂੰ ਸਾਧ ਸੰਗਤ ਪ੍ਰਾਪਤ ਹੋਈ ਆ, ਕਿਉਂਕਿ ਸਤ ਸੰਗਤ ਜਿਹੜੇ ਵੱਡੇ ਭਾਗਾਂ ਤੋਂ ਬਿਨਾਂ ਕਦੇ ਪ੍ਰਾਪਤ ਨਹੀਂ ਹੁੰਦੀ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਪਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਿ ਵੱਡੇ ਭਾਗਾਂ ਤੋਂ ਬਿਨਾਂ ਕਦੇ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ, ਕਿਉਂਕਿ ਜਦੋਂ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਆਵਾਂਗੇ, ਜੋ ਕੁਝ ਮੰਗਾਂਗੇ ਸਾਨੂੰ ਪ੍ਰਾਪਤ ਹੁੰਦਾ ਹੈ। ਕਦੇ ਵੀ ਗੁਰੂ ਦੇ ਉੱਤੇ ਸ਼ੰਕਾ ਨਹੀਂ ਕਰਨਾਗਾ, ਕਿਸੇ ਵੀ ਗੁਰੂ ਨੂੰ ਕਦੇ ਮਾੜਾ ਨਹੀਂ ਬੋਲਣਾਗਾ, ਕਦੇ ਵੀ ਗੁਰੂ ਨੂੰ ਸ਼ੰਕੇ ਉੱਤੇ ਵਿੱਚ ਨਹੀਂ ਰੱਖਣਾ। ਜਦੋਂ ਆਪਾਂ ਗੁਰੂ ਨੂੰ ਸ਼ੰਕੇ ਦੇ ਵਿੱਚ ਰੱਖਾਂਗੇ, ਜਿਹੜੀ ਵਸਤ ਸਾਡੇ ਕੋਲ ਹੋਵੇਗੀ ਉਹ ਵੀ ਵਾਪਸ ਚਲੀ ਜਾਵੇਗੀ ਤੇ ਉਹ ਵੀ ਸਾਨੂੰ ਜਿਹੜੀ ਵਾਪਸ ਜਿਹੜੀ ਮੁੜਦੀ ਨਹੀਂ। ਤੇ ਇਸ ਕਰਕੇ ਗੁਰੂ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ, ਕਿਉਂਕਿ ਗੁਰੂ ਜਿਹੜਾ ਇੰਨਾ ਸਮਰੱਥ ਆ, ਜੇ ਕੋਈ ਔਖੀ ਘੜੀ ਆਉਂਦੀ ਆ, ਮੁਸੀਬਤ ਦੀ ਘੜੀ ਆਉਂਦੀ ਆ, ਜਿਵੇਂ ਅੱਜ ਦੇ ਹੁਕਮਨਾਮੇ ਵਿੱਚ ਵੀ ਸਾਹਿਬ ਜੀ ਫਰਮਾਨ ਕਰਦੇ ਪਏ ਨੇ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਕਿ ਔਖੀ ਘੜੀ ਕਾਲ ਪੁਰਖ ਪਰਮਾਤਮਾ ਕਦੇ ਆਉਣ ਨਹੀਂ ਦਿੰਦਾ ਗਾ, ਮੁਸੀਬਤ ਦੀ ਘੜੀ।
ਕਿਉਂਕਿ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਆਪਣੇ ਭਗਤਾਂ ਦੀ ਲਾਜ ਰੱਖਦਾ, ਆਪਣੇ ਸੇਵਕਾਂ ਦੀ ਲਾਜ ਰੱਖਦਾ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਜੀਵਨ ਕਾਲ ਦੇ ਵਿੱਚ ਇੱਕ ਘਟਨਾ ਮਿਲਦੀ ਆ ਇਤਿਹਾਸ ਦੇ ਵਿੱਚ ਕਿ ਪਾਕਿਸਤਾਨ ਲਾਹੌਰ ਦਾ ਇੱਕ ਪਰਿਵਾਰ ਹੋਇਆ। ਗੁਰੂ ਅਰਜਨ ਪਾਤਸ਼ਾਹ ਜੀ ਦਾ ਬਹੁਤ ਸਿੱਖੀ ਪਰਿਵਾਰ ਸੀ, ਬੰਨੋਵਾਲ ਤੋਂ ਪਰਿਵਾਰ ਸੀ, ਜਿਹੜਾ ਪਰਿਵਾਰ ਤੀਜੇ ਪਾਤਸ਼ਾਹ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹਿ ਬਨ ਆਵੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਸਾਇਆ ਹੋਇਆ ਇਹ ਪਰਿਵਾਰ ਸੀ। ਇਹਨਾਂ ਪਰਿਵਾਰ ਦੇ ਵਿੱਚੋਂ ਹੀ ਇੱਕ ਮੱਥੋ ਤੇ ਮੁਰਾਰੀ, ਇਸ ਨੂੰ ਗੁਰੂ ਸਾਹਿਬ ਜੀ ਨੇ ਮੰਜੀ ਜਿਹੜੀ ਸਥਾਪਿਤ ਕੀਤੀ ਸੀ, ਮੰਜੀ ਜਿਹੜੀ ਮਿਲੀ ਹੋਈ ਸੀ, ਇਸ ਪਰਿਵਾਰ ਨੂੰ ਮੰਜੀ ਸਥਾਪਿਤ ਕੀਤੀ ਸੀ। ਇਹਨਾਂ ਪਰਿਵਾਰ ਦੇ ਵਿੱਚੋਂ ਹੀ ਇੱਕ ਪਰ ਇੱਕ ਜਿਹੜਾ ਬੱਚਾ, ਇਹਨਾਂ ਦਾ ਬੱਚਾ ਜਿਹੜਾ ਤੇ ਨੌ ਜਿਹੜੀ ਆ, ਇਹ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਸ਼ਰਧਾਲੂ ਨੇ। ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸਥਾਪਨਾ ਸਥਾਪਨਾ ਹੋਈ, ਸੇਵਾ ਚੱਲਦੀ ਪਈ ਸੀ, ਇਹ ਪਰਿਵਾਰ ਜਿਹੜਾ, ਇਹ ਬੱਚੇ ਜਿਹੜੇ ਆ, ਨੂੰਹ ਪੁੱਤ ਜਿਹੜਾ, ਇਹ ਅੰਮ੍ਰਿਤਸਰ ਵਿੱਚ ਆਉਂਦੇ ਨੇ, ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਦੇ ਵਿੱਚ ਆਉਂਦੇ ਨੇ। ਇੱਥੇ ਆ ਕੇ ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਇਹਨਾਂ ਦੀ ਸੇਵਾ ਤੋਂ ਬਹੁਤ ਪ੍ਰਭਾਵਿਤ ਹੁੰਦੇ ਨੇ, ਕਿਉਂਕਿ ਜਿਹੜਾ ਸ਼ਰਧਾ ਦੇ ਨਾਲ ਗੁਰੂ ਘਰ ਦੇ ਵਿੱਚ ਸੇਵਾ ਕਰਦਾ, ਗੁਰੂ ਮੇਰਾ ਬਹੁਤ ਸਮਰੱਥ ਆ, ਉਹਦੀ ਹਰ ਮੰਗ ਜਿਹੜੀ ਪੂਰੀ ਕਰ ਦਿੰਦਾ। ਜਿਹੜੀ ਸਾਡੀ ਜਿਹੜੀ ਸੇਵਾ ਦੀ ਬਿਰਤੀ ਜਿਹੜੀ ਆ, ਅੰਦਰੋਂ ਭਾਵਨਾ ਹੋਣੀ ਚਾਹੀਦੀ ਆ, ਅੰਦਰੋਂ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ ਹੈ। ਤਾਂ ਹੀ ਸਾਹਿਬ ਨੇ ਕਿਹਾ ਸੀ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਅੰਦਰੋਂ ਬਿਰਤੀ ਜਿਹੜੀ ਸਾਫ਼ ਹੋਣੀ ਚਾਹੀਦੀ ਆ, ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ, ਸ਼ੁੱਧ ਹੋਣਾ ਚਾਹੀਦਾ। ਇਹ ਪਰਿਵਾਰ ਜਿਹੜਾ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਹੁਤ ਸੇਵਾ ਕਰਦਾ, ਸਿਮਰਨ ਕਰਦਾ ਹੈ, ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਹਨਾਂ ਦੀ ਝੋਲੀ ਭਰੀ ਆ ਕਿ ਤੁਹਾਨੂੰ ਸੁੱਖਾਂ ਦੇ ਹਰ ਫਲ ਮਿਲਣਗੇ, ਦੁਨਿਆਵੀ ਫਲ ਮਿਲਣਗੇ, ਪੁੱਤ ਦੁੱਧ ਪੁੱਤ ਦਾ ਜਿਹੜਾ ਵਰ ਦੇ ਦਿੱਤਾ। ਇਤਿਹਾਸ ਗਵਾਹੀ ਭਰਦਾ ਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਪੁੱਤਰ ਪੈਦਾ ਹੁੰਦਾ ਹੈ। ਪੁੱਤਰ ਜਦੋਂ ਚਾਰ ਸਾਲ ਦਾ ਹੋਇਆ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਮਸੰਦ ਜਿਹੜੇ ਆ ਬੰਨੋਵਾਲ ਦੀ ਧਰਤੀ ਉੱਤੇ ਜਾਂਦੇ ਨੇ। ਜਦੋਂ ਬੰਨੋਵਾਲ ਦੀ ਧਰਤੀ ਦੇ ਉੱਤੇ ਗਏ ਨੇ ਤੇ ਇਹਨਾਂ ਪਰਿਵਾਰ ਨੂੰ ਪਤਾ ਲੱਗਾ ਕਿ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਮਸੰਦ ਆਏ ਹੋਏ ਨੇ। ਉਹ ਜਾ ਕੇ ਮਿਲਦੇ ਨੇ, ਕਹਿਣ ਲੱਗੇ ਕਿ ਸਾਨੂੰ ਗੁਰੂ ਅਮਰਦਾਸ ਜੀ ਵੱਲੋਂ ਪਰਿਵਾਰ ਜਿਹੜਾ ਸਾਡਾ ਵਸਾਇਆ ਹੋਇਆ ਹੈ, ਸਾਨੂੰ ਮੰਜੀ ਸਥਾਪਿਤ ਹੈ, ਤੁਸੀਂ ਆਓ ਸਾਡੇ ਘਰ ਦੇ ਵਿੱਚ ਆਓ ਤੇ ਆ ਕੇ ਪ੍ਰਸ਼ਾਦਾ ਪਾਣੀ ਛਕੋ। ਉਹ ਮਸੰਦ ਜਿਹੜੇ ਉਸ ਪਰਿਵਾਰ ਦੇ ਨਾਲ ਜਾਂਦੇ ਨੇ। ਜਦੋਂ ਪਰਿਵਾਰ ਦੇ ਨਾਲ ਜਾਂਦੇ ਨੇ ਤੇ ਉਹ ਪਰਿਵਾਰ ਜਿਹੜਾ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਸਿੱਖ ਸਮਝ ਕੇ ਉਹਨਾਂ ਮਸੰਦਾਂ ਦੀ ਜਿਹੜੀ ਬਹੁਤ ਸੇਵਾ ਕਰਦਾ। ਉਹਨਾਂ ਪਰਿਵਾਰ ਦਾ ਜਿਹੜਾ ਛੋਟਾ ਬੱਚਾ ਚਾਰ ਸਾਲ ਉਸ ਦੀ ਉਮਰ ਸੀ, ਉਹ ਭੱਜ ਭੱਜ ਕੇ ਉਹਨਾਂ ਮਸੰਦਾਂ ਦੀ ਸੇਵਾ ਕਰਦਾ ਪਿਆ। ਮਾਂ ਨੇ ਕਿਹਾ ਕਿ ਪੁੱਤਰ, ਅੰਦਰ ਕਮਰੇ ਦੇ ਵਿੱਚੋਂ ਕੋਈ ਚੀਜ਼ ਫੜ ਕੇ ਲਿਆ। ਕੋਈ ਸਮਾਨ ਲਿਆਉਣ ਵਾਸਤੇ ਆਪਣੇ ਬੱਚੇ ਨੂੰ ਅੰਦਰ ਭੇਜਿਆ। ਆਪਾਂ ਭਲੀ ਭਾਂਤ ਜਾਣਦੇ ਹਾਂ, ਪਿਛਲੇ ਯੁੱਗ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਮਕਾਨ ਜਿਹੜੇ ਕੱਚੇ ਹੁੰਦੇ ਸਨ, ਇੱਕ ਕਮਰੇ ਦੇ ਪਿੱਛੇ ਇੱਕ ਕਮਰਾ ਹੋਰ ਹੁੰਦਾ ਸੀ। ਇਸੇ ਤਰ੍ਹਾਂ ਉਸ ਪਰਿਵਾਰ ਦਾ ਮਕਾਨ ਸੀ, ਇੱਕ ਕਮਰੇ ਦੇ ਪਿੱਛੇ ਇੱਕ ਹੋਰ ਕਮਰਾ ਸੀ। ਉਹ ਬੱਚਾ ਜਿਹੜਾ ਭੱਜ ਭੱਜ ਕੇ ਸੇਵਾ ਕਰਦਾ, ਮਾਂ ਨੇ ਕਿਸੇ ਕੰਮ ਵਾਸਤੇ ਕਮਰੇ ਦੇ ਵਿੱਚ ਭੇਜਿਆ, ਉਹ ਬੱਚਾ ਜਿਹੜਾ ਵਾਪਸ ਨਾ ਆਇਆ। ਦੋਨੇ ਜੀ ਜਿਹੜੇ ਆ ਸੇਵਾ ਕਰਦੇ ਪਏ, ਮਸੰਦਾਂ ਦੀ ਸੇਵਾ ਕਰਦੇ ਪਏ ਨੇ। ਜਦੋਂ ਮਸੰਦ ਚਲ ਗਏ ਨੇ, ਉਹਨਾਂ ਦੇ ਵਿੱਚੋਂ ਜਦੋਂ ਮਾਂ ਨੂੰ ਪਤਾ ਲੱਗਾ, ਕਹਿਣ ਲੱਗੀ ਕਿ ਮੇਰਾ ਪੁੱਤ ਕਿੱਥੇ ਆ? ਉਹ ਆਪਣੇ ਘਰ ਵਾਲੇ ਨੂੰ ਪੁੱਛਦੀ ਆ, ਕਹਿਣ ਲੱਗਾ ਕਿ ਮੈਨੂੰ ਨਹੀਂ ਪਤਾ। ਤੋਂ ਕਹਿਣ ਲੱਗੀ ਕਿ ਮੈਂ ਕੋਈ ਕੰਮ ਵਾਸਤੇ ਉਸ ਨੂੰ ਕਮਰੇ ਦੇ ਵਿੱਚ ਭੇਜਿਆ ਸੀ, ਜਿਹੜਾ ਹਜੇ ਤੱਕ ਵਾਪਸ ਨਹੀਂ ਆਇਆ। ਜਦੋਂ ਪਰਿਵਾਰ ਕਮਰੇ ਦੇ ਵਿੱਚ ਗਿਆ ਤੇ ਉਸ ਬੱਚੇ ਨੂੰ ਕਿਸੇ ਸੱਪ ਨੇ ਲੜ ਗਿਆ, ਜਿਸ ਕਾਰਨ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ। ਜਦੋਂ ਬੱਚੇ ਦੀ ਮੌਤ ਹੋ ਜਾਂਦੀ ਆ, ਸਾਰੇ ਪਿੰਡ ਦੇ ਵਿੱਚ ਇਹ ਗੱਲ ਫੈਲ ਜਾਂਦੀ ਹੈ ਕਿ ਇਸ ਪਰਿਵਾਰ ਦੇ ਨਾਲ ਬਹੁਤ ਮਾੜਾ ਹੋਇਆ। ਪਰਿਵਾਰ ਜਿਹੜਾ ਗੁਰਬਾਣੀ ਪੜ੍ਹਦਾ, ਸਿਮਰਨ ਕਰਦਾ, ਸੇਵਾ ਕਰਦਾ, ਪਰ ਅਕਾਲ ਪੁਰਖ ਪਰਮਾਤਮਾ ਨੇ ਇਸ ਪਰਿਵਾਰ ਦੇ ਨਾਲ ਬਹੁਤ ਮਾੜਾ ਕੀਤਾ, ਇਸ ਦਾ ਚਾਰ ਸਾਲ ਦਾ ਪੁੱਤ ਖੋਹ ਲਿਆ। ਜਦੋਂ ਸਾਰੇ ਪਿੰਡ ਦੇ ਵਿੱਚ ਗੱਲ ਫੈਲ ਗਈ, ਆਪਾਂ ਆਮ ਦੇਖ ਲਈਦਾ ਕਿ ਜਿਹੜਾ ਬੁਰਾ ਕੰਮ ਕਰਦਾ ਹੈ, ਕਈ ਵਾਰ ਉਸਦੇ ਸਿਤਾਰੇ ਜਿਹੜੇ ਥੋੜੇ ਜਿਹੇ ਚਮਕਣ ਲੱਗ ਪੈਂਦੇ ਨੇ, ਤੇ ਜਿਹੜੇ ਗੁਰਬਾਣੀ ਪੜ੍ਹਦੇ ਨੇ, ਨਾਮ ਸਿਮਰਨ ਕਰਦੇ ਨੇ, ਉਹ ਆ ਕੇ ਜਿਹੜਾ ਦੱਸ ਰਹੇ ਨੇ, ਸਵਾਲ ਕਰਦੇ ਨੇ ਕਿ ਗਿਆਨੀ ਜੀ, ਆਹ ਕਦੀ ਗੁਰਦੁਆਰੇ ਨਹੀਂ ਆਇਆ, ਕਦੀ ਸਿਮਰਨ ਨਹੀਂ ਕੀਤਾ, ਪਰ ਇਹਨਾਂ ਦੇ ਸਿਤਾਰੇ ਚਮਕਦੇ ਪਏ ਨੇ, ਸਾਡੀ ਕਿਸਮਤ ਕਦੋਂ ਚਮਕੇਗੀ? ਤੇ ਦੱਸ ਰਿਆਂ ਨੇ ਕਈ ਵਾਰ ਉਹਨਾਂ ਨੂੰ ਸਵਾਲ ਦਾ ਜਵਾਬ ਇਹੀ ਦਿੱਤਾ ਕਿ ਤੁਹਾਨੂੰ ਹਜੇ ਤੱਕ ਸਮਝ ਨਹੀਂ ਆਈ, ਅਕਾਲ ਪੁਰਖ ਪਰਮਾਤਮਾ ਜੋ ਤੁਹਾਡੇ ਵਾਸਤੇ ਲਿਖਦਾ ਪਿਆ, ਉਹ ਅਕਾਲ ਪੁਰਖ ਪਰਮਾਤਮਾ ਤੁਹਾਡੇ ਵਾਸਤੇ ਪਰਲੋਕ ਦਾ ਸੁੱਖ ਵੀ ਲਿਖਦਾ ਪਿਆ। ਤੇ ਇਹਨਾਂ ਨੂੰ ਜਿਹੜਾ ਬੁਰੇ ਕੰਮ ਕਰਦੇ ਨੇ, ਇਹਨਾਂ ਨੂੰ ਲੋਕ ਦਾ ਸੁੱਖ ਆ, ਤੁਹਾਨੂੰ ਤੇ ਅਕਾਲ ਪੁਰਖ ਪਰਮਾਤਮਾ ਨਾਲ ਪਰਲੋਕ ਦਾ ਸੁੱਖ ਵੀ ਦਿੰਦਾ ਪਿਆ। ਕਿਉਂਕਿ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਇਹੋ ਜਿਹੀ ਵਿਉਂਤ ਬਣਾਉਂਦਾ ਹੈ ਕਿ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ, ਜਿੱਥੇ ਅਕਾਲ ਪੁਰਖ ਪਰਮਾਤਮਾ ਸੰਸਾਰ ਦੇ ਵਿੱਚ ਉਸ ਦਾ ਸਹਾਈ ਹੁੰਦਾ, ਉੱਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਉਸ ਦੀ ਸਹਾਇਤਾ ਕਰਦਾ। ਕਿਉਂਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਬਹੁਤ ਦਿਆਲੂ ਕਿਰਪਾਲੂ ਹੈ। ਪਿੰਡ ਦੇ ਵਿੱਚ ਗੱਲ ਫੈਲ ਗਈ ਕਿ ਪਰਿਵਾਰ ਦੇ ਨਾਲ ਬਹੁਤ ਮਾੜਾ ਹੋਇਆ। ਪਰਿਵਾਰ ਜਿਹੜਾ ਬਹੁਤ ਸ਼ਰਧਾਲੂ ਸੀ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਸੇਵਾ ਕਰਦਾ, ਸਿਮਰਨ ਕਰਦਾ। ਜਦੋਂ ਪਰਿਵਾਰ ਦੇ ਬਾਰੇ ਸਾਰੀ ਗੱਲ ਫੈਲ ਗਈ, ਜਦੋਂ ਉਸ ਬੱਚੇ ਦਾ ਸੰਸਕਾਰ ਕਰਨ ਵਾਸਤੇ ਲੈ ਕੇ ਚੱਲੇ ਤੇ ਬੱਚੇ ਦਾ ਸੰਸਕਾਰ ਕਰਕੇ ਵਾਪਸ ਆ ਰਹੇ ਸੀ ਤੇ ਮਾਂ ਦੀ ਆਪਣੇ ਬੱਚੇ ਦੇ ਵੱਲ ਨਿਗਾਹ ਪੈਂਦੀ ਆ। ਜਦੋਂ ਮਾਂ ਦੀ ਆਪਣੇ ਬੱਚੇ ਦੇ ਵੱਲ ਨਿਗਾਹ ਪੈਂਦੀ ਆ ਤੇ ਮਾਂ ਨੇ ਜਦੋਂ ਦੇਖਿਆ ਤਾਂ ਬੱਚੇ ਦੇ ਵੱਲ ਵੇਖਦੀ ਆ ਤੇ ਉਸ ਦੇ ਮਨ ਦੇ ਵਿੱਚ ਸੁਖਮਨੀ ਸਾਹਿਬ ਦੀ ਇੱਕ ਪੰਕਤੀ ਯਾਦ ਆ ਰਹੀ ਸੀ, ਕਿਉਂਕਿ ਉਸ ਮਾਂ ਨੂੰ ਜਿਹੜਾ ਸੁਖਮਨੀ ਸਾਹਿਬ ਜਿਹੜਾ ਮੂੰਹ ਜ਼ਬਾਨੀ ਕੰਠ ਸੀ। ਉਹ ਮਨ ਦੇ ਮਨ ਦੇ ਮਨ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਸੁਖਮਨੀ ਸਾਹਿਬ ਜੀ ਦਾ ਜਾਪ ਕਰ ਰਹੇ ਸੀ ਤੇ ਬੋਲ ਰਹੇ ਸੀ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਤੇ ਇਹ ਵਾਰ-ਵਾਰ ਬੋਲ ਰਹੇ ਸੀ ਤੇ ਵਾਰ-ਵਾਰ ਇਸ ਪੰਕਤੀ ਦਾ ਜਾਪ ਕਰ ਰਹੇ ਸੀ। ਜਦੋਂ ਵਾਰ-ਵਾਰ ਇਸ ਪੰਕਤੀ ਦਾ ਜਾਪ ਕਰ ਰਹੇ ਸੀ, ਇਸ ਦਾ ਇਸ ਪੰਕਤੀ ਦਾ ਉਸ ਮਾਂ ਨੇ ਜਿਹੜਾ ਸਿਮਰਨਾ ਸ਼ੁਰੂ ਕਰ ਦਿੱਤਾ। ਉਸ ਦਾ ਮਨ ਜਿਹੜਾ ਟਿਕ ਜਾਂਦਾ। ਜਦੋਂ ਮਨ ਟਿਕ ਜਾਂਦਾ ਤੇ ਉਹ ਆਪਣੇ ਪਤੀ ਦੇਵ ਨੂੰ ਕਹਿਣ ਲੱਗੀ ਕਿ ਪਤੀ ਦੇਵ ਸਰਦਾਰ ਜੀ, ਚਲੋ ਉਸ ਗੁਰੂ ਦੇ ਦਰਸ਼ਨ ਕਰਨ ਵਾਸਤੇ ਚੱਲੀਏ ਜਿਸ ਤੋਂ ਇਹ ਵਸਤ ਲਈ ਸੀ, ਜਿਸ ਨੇ ਇਹ ਦਾਤ ਦਿੱਤੀ ਸੀ, ਚਲੋ ਉਸ ਗੁਰੂ ਦੇ ਫਿਰ ਦਰਸ਼ਨ ਕਰਨ ਵਾਸਤੇ ਚੱਲੀਏ। ਉਹ ਪਰਿਵਾਰ ਬੰਨੋਵਾਲ ਦੀ ਧਰਤੀ ਤੋਂ ਤੁਰ ਪੈਂਦਾ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਅੰਮ੍ਰਿਤਸਰ ਵਿੱਚ ਆ ਜਾਂਦਾ ਧੰਨ ਗੁਰੂ ਅਰਜਨ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ। ਦੁੱਖ ਭੰਜਨੀ ਦੀ ਬੇਰੀ ਦੇ ਕੋਲ ਇੱਕ ਥੜਾ ਬਣਿਆ ਹੋਇਆ ਤੇ ਉੱਥੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਬੈਠੇ ਹੋਏ ਨੇ। ਉਹ ਪਰਿਵਾਰ ਆਇਆ, ਉਹਨਾਂ ਨੇ ਆ ਕੇ ਮੱਥਾ ਟੇਕਿਆ। ਜਦੋਂ ਮੱਥਾ ਟੇਕਿਆ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਹਨਾਂ ਦੇ ਦਰਸ਼ਨ ਕੀਤੇ ਨੇ ਤੇ ਉਸ ਬੱਚੀ ਦੇ ਸਿਰ ਦੇ ਉੱਤੇ ਹੱਥ ਰੱਖਿਆ। ਜਦੋਂ ਬੱਚੀ ਦੇ ਸਿਰ ਦੇ ਉੱਤੇ ਹੱਥ ਰੱਖਿਆ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ ਕਿ ਬੇਟਾ, ਜਿਸ ਪੰਕਤੀ ਦਾ ਤੁਸੀਂ ਜਾਪ ਕਰਦੇ ਪਏ ਜੇ, ਜਿਸ ਗੁਰਬਾਣੀ ਦਾ ਤੁਸੀਂ ਜਾਪ ਕਰਦੇ ਪਏ ਜੇ, ਇਹ ਉੱਚੀ ਉੱਚੀ ਸੁਣਾਓ। ਉਹ ਮਾਂ ਜਿਹੜੀ ਰੋਣ ਲੱਗ ਪੈਂਦੀ ਹੈ, ਇੰਨਾ ਮਾਂ ਰੋਣ ਲੱਗ ਪਈ, ਕਹਿਣ ਲੱਗੀ, ਪਾਤਸ਼ਾਹ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ ਕਿ ਬੇਟਾ, ਜਿਸ ਪੰਕਤੀ ਦਾ ਤੁਸੀਂ ਜਾਪ ਕਰਦੇ ਪਏ ਸੀ, ਭਾਵ ਕਿ ਤੁਸੀਂ ਅਕਾਲ ਪੁਰਖ ਪਰਮਾਤਮਾ ਦਾ ਭਾਣਾ ਜਿਹੜਾ ਮੰਨ ਲਿਆ ਤੇ ਅੱਗੇ ਜਿਹੜਾ ਅੱਗੇ ਜਿਹੜਾ ਸਿਮਰਨਾ ਤੁਹਾਨੂੰ ਅਸੀਂ ਬਖਸ਼ਿਸ਼ ਕਰ ਦਿੰਦੇ, ਅਗਲੀ ਪੰਕਤੀ ਜਿਹੜੀ ਤੁਹਾਨੂੰ ਅਸੀਂ ਬਖਸ਼ਿਸ਼ ਕਰ ਦਿੰਦੇ ਹਾਂ। ਫਿਰ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ ਕਿ ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ ਕਿ ਬੇਟਾ, ਤੇਰਾ ਇੱਕ ਪੁੱਤ ਜਿਹੜਾ ਦੁਨੀਆ ਦੇ ਵਿੱਚ ਤੁਰ ਗਿਆ ਸੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੂੰ ਅੱਜ ਨਗਰੀ ਦੇ ਵਿੱਚ ਆਈ ਆ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਐਸੀ ਕਿਰਪਾ ਹੋਵੇਗੀ ਤੇਰੇ ਘਰ ਹੁਣ ਚਾਰ ਪੁੱਤਰ ਪੈਦਾ ਹੋਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਇਤਿਹਾਸ ਗਵਾਹੀ ਭਰਦਾ ਕਿ ਉਸ ਬੀਬੀ ਦੇ ਘਰ ਦੇ ਵਿੱਚ ਚਾਰ ਪੁੱਤਰ ਪੈਦਾ ਹੁੰਦੇ ਨੇ। ਤੇ ਫਿਰ ਇਹ ਪੀੜ੍ਹੀ ਜਿਹੜੀ ਆ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਚੱਲਦੀ ਹੈ। ਕਹਿਣ ਤੋਂ ਭਾਵ ਕਿ ਸਾਡਾ ਜਿਹੜਾ ਗੁਰੂ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ, ਭਰੋਸਾ ਹੋਣਾ ਚਾਹੀਦਾ। ਜਦੋਂ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਹੋਵੇਗਾ, ਭਰੋਸਾ ਹੋਵੇਗਾ ਤੇ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦੇ ਨੇ, ਹਰ ਮੁਸੀਬਤ ਦੇ ਵਿੱਚੋਂ ਆਪਣੇ ਭਗਤ ਨੂੰ ਕੱਢ ਦਿੰਦੇ ਨੇ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੈ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੈ। ਕਿਉਂ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦਾ ਹੈ, ਜਦ ਔਖੀ ਘੜੀ ਆਉਂਦੀ ਆ, ਮੁਸੀਬਤ ਦੀ ਘੜੀ ਆਉਂਦੀ ਆ, ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਸ ਮਨੁੱਖ ਨੂੰ ਜਿਹੜਾ ਦੁੱਖਾਂ ਦੇ ਵਿੱਚੋਂ ਕੱਢ ਦਿੰਦੇ ਨੇ। ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਮਾਈ। ਕਿ ਫਿਰ ਅਕਾਲ ਪੁਰਖ ਪਰਮਾਤਮਾ ਤੱਤੀ ਵਾ ਨਹੀਂ ਲੱਗਣ ਦਾ, ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਹੈ ਤੇ ਆਪਣੇ ਭਗਤਾਂ ਦੀ ਪ੍ਰਤਿਪਾਲਨਾ ਜਿਹੜੀ ਆ ਉਹ ਅਕਾਲ ਪੁਰਖ ਪਰਮਾਤਮਾ ਆਪ ਕਰਦਾ। ਸਾਡਾ ਜਿਹੜਾ ਭਰੋਸਾ, ਜਿਹੜਾ ਸਾਡਾ ਵਿਸ਼ਵਾਸ ਹੋਣਾ ਚਾਹੀਦਾ। ਜਦੋਂ ਸਾਡਾ ਵਿਸ਼ਵਾਸ ਹੋਵੇਗਾ ਤੇ ਅਕਾਲ ਪੁਰਖ ਪਰਮਾਤਮਾ ਸਾਨੂੰ ਸੰਸਾਰ ਦੇ ਵਿੱਚੋਂ ਬਚਾ ਲੈਂਦਾ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਿ ਹਰ ਯੁੱਗਾਂ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਸਾਨੂੰ ਸੰਸਾਰ ਦੇ ਵਿੱਚ ਭੇਜਦਾ ਹੈ ਤੇ ਹਰ ਯੁੱਗਾਂ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਡੀ ਸਹਾਇਤਾ ਕਰਦਾ, ਸਾਡੀ ਪ੍ਰਤਿਪਾਲਨਾ ਕਰਦਾ। ਪਰ ਸਾਡਾ ਜਿਹੜਾ ਵਿਸ਼ਵਾਸ, ਭਰੋਸਾ ਜਿਹੜਾ ਉਸ ਗੁਰੂ ਦੇ ਉੱਤੇ ਹੋਣਾ ਚਾਹੀਦਾ। ਦਸ ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਰਨ ਵਿਖੋਟ ਗਵਾਵੈ। ਸਾਡਾ ਜਿਹੜਾ ਵਿਸ਼ਵਾਸ, ਸਾਡਾ ਭਰੋਸਾ, ਸਾਡਾ ਨਿਸ਼ਠਾ ਜਿਹੜਾ ਗੁਰੂ ਦੇ ਉੱਤੇ ਹੋਣਾ ਚਾਹੀਦਾ। ਅੱਜ ਕੀ ਦੇਖੀਦਾ, ਸਾਡਾ ਅੱਜ ਗੁਰੂ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ, ਭਰੋਸਾ ਨਹੀਂ ਹੈਗਾ। ਮਾਫ ਕਰਨਾ ਲਾਈਵ ਚੱਲਦਾ ਪਿਆ, ਸਾਡਾ ਵਿਸ਼ਵਾਸ ਨਹੀਂ ਹੈਗਾ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਸਮਝਿਆ ਹੋਇਆ। ਜੇ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੋਵੇ, ਜਿਹੜਾ ਅਸੀਂ ਥਾਂ ਥਾਂ ਤੇ ਉੱਤੇ ਭਟਕਦੇ ਫਿਰਦੇ ਹਾਂ, ਨੱਕ ਰਗੜਦੇ ਫਿਰਦੇ ਹਾਂ, ਮਾਫ ਕਰਨਾ, ਇਹਦੇ ਵਿੱਚੋਂ ਅਸੀਂ ਨਿਕਲ ਜਾਣਾ ਸੀ। ਅੱਜ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਦੇ ਹਾਂ, ਜੇ ਕਿਤੇ ਸਾਡੀ ਅਰਦਾਸ ਕਦੇ ਪੂਰੀ ਨਾ ਹੋਵੇ, ਫੇਰ ਅਸੀਂ ਚਾਦਰ ਚੁੱਕ ਕੇ ਕਿਸੇ ਪੀਰ ਦੇ ਉੱਤੇ ਤੁਰ ਪੈਂਦੇ ਹਾਂ ਜਾਂ ਕਿਸੇ ਮਾਤਾ ਦੇ ਉੱਤੇ ਤੁਰ ਪੈਂਦੇ ਹਾਂ, ਕਿਉਂਕਿ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿਣ ਲੱਗਾ ਕਿ ਮਾਝੇ ਵਾਲਿਆਂ ਨੂੰ ਕਬਰਾਂ ਨੇ ਘੇਰ ਲਿਆ, ਦੁਆਬੇ ਵਾਲਿਆਂ ਨੂੰ ਜਠੇਰਿਆਂ ਨੇ ਘੇਰ ਲਿਆ ਤੇ ਮਾਲਵੇ ਵਾਲਿਆਂ ਨੂੰ ਡੇਰਿਆਂ ਨੇ ਘੇਰ ਲਿਆ, ਤੇ ਗੁਰੂ ਗ੍ਰੰਥ ਸਾਹਿਬ ਜੀ ਅੱਜ ਫੇਰ ਇਕੱਲੇ ਨੇ। ਅੱਜ ਕਿਸੇ ਪਰਿਵਾਰ ਦੇ ਵਿੱਚ ਪਾਠ ਰੱਖ ਲਈਏ, ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਪਾਠ ਸਰਵਣ ਕਰ ਲਈਏ। ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ ਸਾਡੇ, ਇਹ ਅੱਖੀਂ ਦੇਖੀਆਂ ਘਟਨਾਵਾਂ ਨੇ। ਅਸੀਂ ਕਈ ਪਰਿਵਾਰਾਂ ਦੇ ਵਿੱਚ ਜਾਈਦਾ ਤੇ ਉੱਥੇ ਜਦੋਂ ਪਰਿਵਾਰ ਅਰਦਾਸ ਬੇਨਤੀ ਕਰਾਉਂਦੇ ਨੇ ਕਿ ਭਾਈ ਸਾਹਿਬ ਸਾਡੇ ਬੱਚੇ ਦੀ ਅਰਦਾਸ ਕਰੋ, ਸਾਡਾ ਬੱਚਾ ਜਿਹੜਾ ਵਿਗੜ ਗਿਆ, ਸਾਡੀ ਧੀ ਦੀ ਅਰਦਾਸ ਕਰੋ, ਸਾਡੀ ਧੀ ਵਿਗੜ ਗਈ ਹੈ। ਆ ਸੋਸ਼ਲ ਮੀਡੀਆ ਤੇ ਦੇਖੀਦਾ ਕੋਈ ਸਾਡੀ ਭੈਣ ਭੱਜ ਜਾਂਦੀ ਆ, ਕੋਈ ਸਾਡਾ ਭਰਾ ਧੀ ਨੂੰ ਲੈ ਕੇ ਭੱਜ ਜਾਂਦਾ, ਪਤਾ ਨਹੀਂ ਕੀ ਕੀ ਹੋਈ ਜਾ ਰਿਹਾ। ਸਾਡੀ ਸਿੱਖ ਕੌਮ ਨੂੰ ਇਹ ਕੀ ਹੁੰਦਾ ਜਾ ਰਿਹਾ, ਇਹ ਕਿਹੜੇ ਰਾਹ ਦੇ ਵਿੱਚ ਤੁਰਦੀ ਪਈ ਆ। ਸਾਡੀ ਕੌਮ ਜਿਹੜੀ ਯੋਧਿਆਂ ਦੀ ਕੌਮ ਸੀ, ਸੂਰਮਿਆਂ ਦੀ ਕੌਮ ਸੀ, ਅੱਜ ਸਾਡੀ ਕੌਮ ਦੇ ਹਾਲਾਤ ਜਿਹੜੇ ਆ ਇੰਨੇ ਬਦਤਰ ਹੋ ਗਏ ਨੇ, ਤਾਂ ਕੌਮ ਦਾ ਫੜ ਕੇ ਬੇੜਾ ਗਰਕ ਹੋ ਗਿਆ ਸਾਡੀ ਕੌਮ ਦਾ। ਮਾਫ ਕਰਨਾ, ਮੈਂ ਸ਼ਬਦ ਵਰਤ ਗਿਆ, ਹੋ ਸਕਦਾ ਕਈਆਂ ਨੂੰ ਹੁਣ ਗੁੱਸਾ ਲੱਗੇ, ਕਿਉਂਕਿ ਕਈ ਵਾਰਾਂ ਦਾਸਰਿਆਂ ਦੇ ਸ਼ਬਦ ਜਿਹੜੇ ਇਹੋ ਜਿਹੇ ਹੁੰਦੇ ਨੇ, ਕਈਆਂ ਨੂੰ ਸੰਗਤਾਂ ਨੂੰ ਗੁੱਸਾ ਲੱਗਦਾ। ਮਾਫ ਕਰਨਾ, ਲਾਈਵ ਚੱਲਦਾ ਪਿਆ। ਕਈ ਵਾਰ ਇਹ ਸ਼ਬਦ ਜਿਹੜੇ ਸਾਨੂੰ ਵਰਤਣੇ ਪੈਂਦੇ ਨੇ, ਕਿਉਂਕਿ ਅਸੀਂ ਗੁਰੂ ਰਾਮਦਾਸ ਦੇ ਕੁੱਤੇ ਹਾਂ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਹੈ, ਤੇ ਜਿਹੜੀ ਹੁਣ ਗੁਰੂ ਨੇ ਡਿਊਟੀ ਬਖਸ਼ ਕੀਤੀ ਆ, ਗਲ ਦੇ ਵਿੱਚ ਪੜਾ ਪਾਇਆ ਹੋਇਆ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਇਹੋ ਅਰਦਾਸ ਕਰੀਦੀ ਕਿ ਪਾਤਸ਼ਾਹ ਆਪਣਾ ਇਮਾਨਦਾਰੀ ਵਾਲਾ ਪੜਾ ਜਿਹੜਾ ਗਲ ਦੇ ਵਿੱਚ ਪਾ ਕੇ ਰੱਖੀ, ਜੇ ਪੜਾ ਲੱਥ ਗਿਆ ਮੈਂ ਵਾਰਾ ਹੋ ਜਾਣਾ। ਇਸ ਕਰਕੇ ਆਪਣਾ ਜਿਹੜਾ ਗਲ ਦੇ ਵਿੱਚ ਪੜਾ ਜਿਹੜਾ ਦਾਤ ਦੇ ਵਿੱਚ ਪਾ ਕੇ ਰੱਖੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਅਸੀਂ ਤਾਂ ਗੁਰੂ ਦੀ ਕਿਰਪਾ ਦੁਆਰਾ ਤੁਰੇ ਫਿਰਦੇ ਹਾਂ, ਇੰਨੇ ਜੋਗੇ ਕਿੱਥੇ ਆ। ਤੇ ਕਈ ਵਾਰਾਂ ਲੋਕ ਕਹਿ ਦਿੰਦੇ ਨੇ, ਗਿਆਨੀ ਜੀ ਤੁਹਾਡਾ ਮੂੰਹ ਜਿਹੜਾ ਕੁਹਾੜੇ ਦੇ ਨਾਲ ਪਾਟਾ ਹੋਇਆ, ਤੁਸੀਂ ਟਲਦੇ ਨਹੀਂ ਜੇ, ਜਿਹੜੀ ਗੱਲ ਹੁੰਦੀ ਆ ਮੂੰਹ ਤੇ ਕਹਿ ਦਿੰਦੇ ਜੇ, ਤੁਸੀਂ ਟਲਦੇ ਨਹੀਂ ਜੇ। ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੀ ਬਿਰਤੀ ਬਖਸ਼ ਕੀਤੀ ਆ, ਸੱਚ ਜਿਹੜਾ ਬਦੋ ਬਦੀ ਮੂੰਹ ਦੇ ਵਿੱਚੋਂ ਨਿਕਲ ਜਾਂਦਾ। ਤੇ ਅੱਜ ਦੇ ਸਮੇਂ ਦੇ ਵਿੱਚ ਇੰਨਾ ਸੱਚ ਬੋਲਣਾ ਵੀ ਜਿਹੜਾ ਬੜਾ ਮਾੜਾ ਹੁੰਦਾ। ਤੇ ਮਹਾਂਪੁਰਸ਼ ਅਕਸਰ ਦਾਸ ਨੂੰ ਕਹਿੰਦੇ ਹੁੰਦੇ ਸਨ, ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਕਹਿੰਦੇ ਹੁੰਦੇ ਸਨ, ਗਿਆਨੀ ਜੀ katha ਵਿਚਾਰ ਕਰਨੀ ਆ ਨਾ, ਸੱਚ ਬੋਲਣਾ, ਤੇ ਆਪਣਾ ਜਿਹੜਾ ਨਾ ਸਮਾਨ ਕੋਲ ਹੀ ਰੱਖਿਆ ਕਰੋ, ਪਤਾ ਨਹੀਂ ਕੀ ਬਣ ਜਾਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇੰਨਾ ਸੱਚ ਬੋਲਣਾ ਵੀ ਜਿਹੜਾ ਬੜਾ ਔਖਾ ਹੈ ਅੱਜ ਦੇ ਸਮੇਂ ਦੇ ਵਿੱਚ, ਕਲਯੁੱਗੀ ਸਮੇਂ ਦੇ ਵਿੱਚ, ਕਿਉਂਕਿ ਅੱਜ ਪੱਗ ਵਾਲਾ ਪੱਗ ਵਾਲੇ ਨੂੰ ਮਾਰਦਾ ਪਿਆ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਸੀ, ਕਹਿੰਦਾ ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਕਹਿੰਦਾ ਸਾਨੂੰ ਹੋਰ ਕਿਸੇ ਤੋਂ ਡਰ ਨਹੀਂ ਲੱਗਦਾ, ਡਰ ਕਿਹਨਾਂ ਤੋਂ ਲੱਗਦਾ ਪਿਆ? ਜਿਹੜਾ ਸਾਡੇ ਨਾਲ ਖਲੋਤੇ ਨੇ, ਅੱਜ ਪੱਗ ਵਾਲੇ ਖਲੋਤੇ ਨੇ, ਕਿਉਂਕਿ ਅੱਜ ਸਾਨੂੰ ਇਹੀ ਮਾਰਦੇ ਪਏ ਨੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬੜਾ ਸੋਹਣਾ ਕੰਮ ਕਰਦਾ ਪਿਆ। ਸਾਡੀਆਂ ਧੀਆਂ ਭੈਣਾਂ, ਮਾਫ ਕਰਨਾ ਸ਼ਬਦ ਵਰਤਣ ਲੱਗਾ, ਸੋਸ਼ਲ ਮੀਡੀਆ ਦੇ ਉੱਤੇ ਪੈਸੇ ਕਮਾਉਣ ਵਾਸਤੇ ਆਪ ਵਸਤਰਹੀਨ ਹੋ ਕੇ ਜਿਹੜਾ ਵੀਡੀਓ ਪਾ ਰਹੀਆਂ ਨੇ, ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਬਹੁਤ ਵਧੀਆ ਕੰਮ ਕਰਦਾ ਪਿਆ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਇਹੋ ਜਿਹੇ ਕੰਮ ਕਰਦੀਆਂ ਤੇ ਝਟਕਾ ਰਿਹਾ ਉਹਨਾਂ ਨੂੰ, ਬਹੁਤ ਵਧੀਆ ਕੰਮ ਕਰਦਾ ਪਿਆ। ਇੱਥੇ ਮਾਂ ਪਿਓ ਦੀ ਮਾਂ ਪਿਓ ਦੇ ਅੱਗੇ ਮੈਂ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਤੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਕਿ ਸਾਡਾ ਬੱਚਾ ਕੀ ਕਰਦਾ ਪਿਆ, ਸੋਸ਼ਲ ਮੀਡੀਆ ਦੇ ਉੱਤੇ ਕੀ ਪਾ ਰਿਹਾ, ਕੀ ਕਰਦਾ ਪਿਆ, ਕੀ ਪੜ੍ਹਦਾ ਪਿਆ। ਜਦੋਂ ਅਸੀਂ ਆਪਣੇ ਬੱਚਿਆਂ ਦਾ ਖਿਆਲ ਰੱਖਾਂਗੇ, ਜਦੋਂ ਸਾਡੇ ਬੱਚੇ ਇਹੋ ਜਿਹੇ ਗਲਤ ਕੰਮ ਦੇ ਵਿੱਚ ਪੈਣਗੇ ਕਿ ਜਦੋਂ ਮਾਂ ਪਿਓ ਨੂੰ ਪਤਾ ਹੋਵੇਗਾ ਤੇ ਮਾਂ ਪਿਓ ਫਿਰ ਵੀ ਨਾ ਆਖਣ, ਫਿਰ ਗੱਲ ਮਾੜੀ ਹੈ। ਕਿਉਂਕਿ ਅੱਜ ਬੱਚੇ ਨੂੰ ਵਿਗਾੜਨ ਵਿੱਚ ਸਭ ਤੋਂ ਹੱਥ ਜਿਹੜਾ ਸਭ ਤੋਂ ਵੱਡਾ ਹੱਥ ਆ ਅੱਜ ਮਾਂ ਪਿਓ ਦਾ। ਮਾਂ ਪਿਓ ਅੱਜ ਪੰਦਰਾਂ ਸਾਲ ਦੇ ਬੱਚੇ ਹੁੰਦੇ ਨੇ, ਹੱਥ ਦੇ ਵਿੱਚ ਫੋਨ ਹੁੰਦਾ, ਪੰਦਰਾਂ ਸਾਲ ਦਾ ਬੱਚਾ ਹੁੰਦਾ ਥੱਲੇ ਬੁਲਟ ਹੁੰਦਾ, ਪੰਦਰਾਂ ਸਾਲ ਦਾ ਬੱਚਾ ਹੁੰਦਾ ਥੱਲੇ ਥਾਰ ਹੁੰਦੀ ਹੈ। ਅੱਜ ਸਾਡੇ ਬੱਚੇ ਜਿਹੜੇ ਆ ਸਿਰ ਤੇ ਦਸਤਾਰਾਂ ਸਜਾ ਕੇ ਸਾਡੀਆਂ ਧੀਆਂ ਭੈਣਾਂ ਨੂੰ ਸ਼ਰੇਆਮ ਛੇੜਦੇ ਪਏ ਨੇ, ਅੱਖੀਂ ਦੇਖੀਆਂ ਘਟਨਾਵਾਂ ਨੇ, ਧੀਆਂ ਭੈਣਾਂ ਨੂੰ ਛੇੜਦੇ ਪਏ ਨੇ। ਭਾਈ ਗੁਰਦਾਸ ਜੀ ਫਰਮਾਨ ਕਰਦੇ ਪਏ ਨੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਜੇ ਅਸੀਂ ਬੇਗਾਨੀ ਨੂੰ, ਵਾਹਿਗੁਰੂ ਮਾਫ ਕਰਨਾ, ਜੇ ਅਸੀਂ ਆਪਣੀ ਨੂੰ ਭੈਣ ਸਮਝਦੇ ਹਾਂ ਤੇ ਬੇਗਾਨੀ ਵਾਸਤੇ ਇਹੋ ਜਿਹੇ ਕਿਉਂ ਸ਼ਬਦ ਵਰਤਦੇ ਹਾਂ ਜਿਨ੍ਹਾਂ ਨੂੰ ਮੈਂ ਬਿਆਨ ਨਹੀਂ ਕਰ ਸਕਦਾ। ਇਹੋ ਇਹੋ ਜਿਹੇ ਸ਼ਬਦ ਵਰਤਦੇ ਹਾਂ, ਪਤਾ ਨਹੀਂ ਕੀ ਕੀ ਅਸੀਂ ਆਖੀ ਜਾਂਦੇ ਹਾਂ। ਮਾਫ ਕਰਨਾ, ਇਹ ਹਾਲਾਤ ਬਣ ਗਏ ਨੇ ਮੇਰੀ ਕੌਮ ਦੇ। ਸਾਨੂੰ ਆਪਣੀ ਕੌਮ ਨੂੰ ਬਚਾਉਣਾ ਪਵੇਗਾ। ਮਾਂ ਪਿਓ ਨੂੰ ਖਾਸ ਕਰਕੇ ਬੇਨਤੀ ਆ, ਪੰਦਰਾਂ ਸਾਲ ਦੇ ਬੱਚੇ ਤੇ ਬੱਚਿਆਂ ਦੇ ਹੱਥਾਂ ਦੇ ਵਿੱਚ ਫੋਨ ਖੋਹ ਲਵੋ ਜੇ ਆਪਣੀ ਕੌਮ ਨੂੰ ਬਚਾਉਣਾ ਹੈ। ਜੇ ਆਪਣੀ ਕੌਮ ਦਾ ਆਪ ਬੇੜਾ ਗਰਕ ਕਰਨਾ, ਬੱਚਿਆਂ ਦਾ ਆਪ ਬੇੜਾ ਗਰਕ ਕਰਨਾ, ਫੇਰ ਭਾਵੇਂ ਇੱਕ ਦੀ ਥਾਂ ਦੋ ਲੈ ਕੇ ਦਿਓ, ਫੇਰ ਨਹੀਂ ਕੋਈ ਫਾਇਦਾ ਆਖਣ ਦਾ।
ਕਿਉਂਕਿ ਸਾਡਾ ਕਾਰਨ ਕੀ ਆ, ਸਾਡੇ ਹਾਲਾਤ ਕੀ ਬਣ ਗਏ ਨੇ? ਆਖਾਂ ਜੀਵਾਂ ਵਿਸਰੈ ਮਰ ਜਾਂ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ। ਕਾਰਨ ਸਾਡਾ ਇਹ ਆ ਕਿਉਂਕਿ ਸਾਡਾ ਵਿਸ਼ਵਾਸ ਜਿਹੜਾ ਗੁਰੂ ਦੇ ਉੱਤੇ ਉੱਤੇ ਨਹੀਂ ਹੈਗਾ, ਸਾਡਾ ਅੱਜ ਗੁਰਬਾਣੀ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਸਮਝਿਆ ਹੋਇਆ। ਆਏ ਤਮਾਸ਼ਾ ਕੀਤਾ, ਮੱਥਾ ਟੇਕਿਆ, ਚਲੋ ਵੀ ਫਰ। ਤੇ ਅੱਜ ਅਸੀਂ ਗੁਰੂ ਨੂੰ ਮੱਥਾ ਵੀ ਇਸ ਤਰ੍ਹਾਂ ਟੇਕਦੇ ਹਾਂ ਜਿਵੇਂ ਕਬੱਡੀ ਦੇ ਵਿੱਚ ਖਿਡਾਰੀ ਰੇਡ ਪਾਉਣ ਵਾਸਤੇ ਜਾਂਦਾ ਤੇ ਉਹ ਹੱਥ ਲਾ ਕੇ ਜਿਵੇਂ ਭੱਜ ਜਾਂਦਾ ਨਾ, ਤੇ ਉਸ ਨੂੰ ਪੁਆਇੰਟ ਮਿਲਦੇ ਨੇ ਕਿ ਇੰਨੇ ਤੈਨੂੰ ਨੰਬਰ ਮਿਲ ਗਏ ਨੇ। ਤੇ ਇਹੀ ਅੱਜ ਗੁਰੂ ਦੇ ਨਾਲ ਹੋ ਰਿਹਾ, ਭੱਜੇ ਭੱਜੇ ਆਉਂਦੇ ਨੇ, ਮੱਥਾ ਟੇਕਦੇ ਚਲੋ ਜੀ। ਜੇ ਬਾਣੀ ਸਾਡੇ ਕੰਨਾਂ ਦੇ ਵਿੱਚ ਪੈ ਗਈ ਤੇ ਬਾਣੀ ਸਾਨੂੰ ਲੜ ਜਾਣੀ ਹੈ, ਜੇ ਵਿਚਾਰ ਸਾਡੇ ਕੰਨਾਂ ਦੇ ਵਿੱਚ ਪੈ ਗਈ ਤੇ ਵਿਚਾਰ ਸਾਡੇ ਲੜ ਜਾਣੇ। ਅੱਜ ਸਾਡੇ ਕੋਲ ਗੁਰੂ ਦੇ ਕੋਲ ਬੈਠਣ ਦਾ ਸਮਾਂ ਨਹੀਂ ਹੈਗਾ। ਇਹੀ ਸਮਾਂ ਕਿਤੇ ਕਿਤੇ ਪੀਰ ਦੇ ਉੱਤੇ ਮੇਲਾ ਲੱਗਾ ਹੋਵੇ ਜਾਂ ਕੋਈ ਡਾਂਸਰ ਨੱਚਦੀ ਹੋਵੇ, ਮਾਫ ਕਰਨਾ ਲਾਈਵ ਚੱਲਦਾ ਪਿਆ, ਕੋਈ ਡਾਂਸਰ ਨੱਚਦੀ ਹੋਵੇ, ਕੋਈ ਧੀ ਭੈਣ ਨੱਚਦੀ ਹੋਵੇ, ਇਹੀ ਫਿਰ ਜਾ ਕੇ ਉੱਥੇ ਭੱਜ ਭੱਜ ਕੇ ਬਹਿਣਗੇ, ਕੁਰਸੀਆਂ ਜਾ ਕੇ ਮਲਕਣਗੇ, ਭਾਵੇਂ ਫਿਰ ਇਹਨਾਂ ਨੂੰ ਦਸ ਘੰਟੇ ਪਾ ਲਓ ਇਹ ਉੱਥੋਂ ਹਿੱਲਣਗੇ ਨਹੀਂ। ਨਾ ਉਹਨਾਂ ਨੂੰ ਭੁੱਖ ਦਾ ਚੇਤਾ ਰਹਿਣਾ, ਨਾ ਉਹਨਾਂ ਨੂੰ ਪਾਣੀ ਦਾ ਚੇਤਾ ਰਹਿਣਾ, ਪਤਾ ਸਾਹਮਣੇ ਕੋਈ ਧੀ ਭੈਣ ਸਾਹਮਣੇ ਨੱਚਦੀ ਪਈ ਹੈ। ਇਹ ਹਾਲਾਤ ਬਣ ਗਏ ਨੇ ਸਾਡੀ ਕੌਮ ਦੇ। ਸਿਰਫ ਗੁਰੂ ਸਾਡੇ ਕੋਲ ਗੁਰੂ ਕੋਲ ਬੈਠਣ ਦਾ ਸਮਾਂ ਨਹੀਂ ਹੈਗਾ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਕਾਰਨ ਸਾਡਾ ਇਹ ਆ ਕਿ ਬੁਰੇ ਕੰਮ ਵਾਸਤੇ ਅਸੀਂ ਭੱਜ ਭੱਜ ਕੇ ਕਰਦੇ ਹਾਂ, ਬਲੈਕ ਕਰਨੀ ਆ, ਸਮੈਕ ਵੇਚਣੀ ਆ, ਨਸ਼ਾ ਵੇਚਣਾ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਸਿਰਫ ਸਾਡੇ ਕੋਲ ਸਮਾਂ ਨਹੀਂ ਹੈਗਾ ਤੇ ਗੁਰੂ ਕੋਲ ਬੈਠਣ ਦਾ ਸਮਾਂ ਨਹੀਂ ਹੈਗਾ। ਤਾਂ ਸਾਡੀ ਅੱਜ ਕੌਮ ਜਿਹੜੀ ਆ ਥੱਲੇ ਡਿੱਗਦੀ ਪਈ ਆ। ਸਾਨੂੰ ਆਪਣੀ ਕੌਮ ਨੂੰ ਬਚਾਉਣਾ ਪਵੇਗਾ, ਸਾਡੇ ਬੱਚਿਆਂ ਨੂੰ ਬਚਾਉਣਾ ਪਵੇਗਾ। ਸਾਡੇ ਬੱਚੇ ਕੀ ਕਰਦੇ ਪਏ ਨੇ? ਪੰਜ ਸਾਲ ਦਾ ਬੱਚਾ ਜਦੋਂ ਉਸ ਨੂੰ ਗੁਰੂ ਘਰ ਵਿੱਚ ਆਉਣਾ ਚਾਹੀਦਾ ਸੀ, ਮੱਥਾ ਟੇਕਣਾ ਚਾਹੀਦਾ ਸੀ, ਨਾ ਬਾਣੀ ਦੇ ਨਾਲ ਜੁੜਨਾ ਚਾਹੀਦਾ ਸੀ, ਉਦੋਂ ਮਾਂ ਪਿਓ ਆਪਣੇ ਬੱਚੇ ਨੂੰ ਰੋਕ ਦਿੰਦੇ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਉਦੋਂ ਆਪਣੇ ਬੱਚੇ ਨੂੰ ਰੋਕਦੇ ਨੇ। ਜਦੋਂ ਉਹੀ ਬੱਚਾ ਛੱਬੀਆਂ ਸਤਾਈਆਂ ਸਾਲਾਂ ਦਾ ਹੋ ਗਿਆ, ਆ ਕੇ ਮਾਂ ਫਿਰ ਅਰਦਾਸ ਕਰਾਉਂਦੀ, ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ, ਸਾਡਾ ਬੱਚਾ ਸਮੈਕ ਦਾ ਟੀਕਾ ਲਾਉਣ ਲੱਗ ਪਿਆ, ਜ਼ਬਾਨ ਦਾ ਸਵਾਦ ਵੇਖਣ ਲੱਗ ਪਿਆ, ਸਾਡੀ ਅਰਦਾਸ ਕਰੋ। ਤੇ ਅਰਦਾਸ ਜਿਹੜੀ ਸਵਾਹ ਜਿਹੜੀ ਉੱਥੇ ਪ੍ਰਾਪਤ ਹੋਣੀ ਆ। ਜਦੋਂ ਅਸੀਂ ਬੱਚੇ ਨੂੰ ਗੁਰੂ ਘਰ ਵਿੱਚ ਭੇਜਣਾ ਸੀ ਉਦੋਂ ਅਸੀਂ ਭੇਜਿਆ ਨਹੀਂ, ਜਦੋਂ ਸਾਡਾ ਬੱਚੇ ਨਸ਼ੇ ਕਰਨ ਲੱਗ ਪੈਂਦਾ ਉਦੋਂ ਆ ਕੇ ਅਸੀਂ ਪਰਮਾਤਮਾ ਦਾ ਕਸੂਰ ਕੱਢਣ ਲੱਗ ਪੈਂਦੇ, ਗੁਰੂ ਗ੍ਰੰਥ ਸਾਹਿਬ ਦਾ ਕਸੂਰ ਕੱਢਣ ਲੱਗ ਪੈਂਦੇ। ਨਹੀਂ, ਇਹ ਜਰਾ ਸਾਰਾ ਕੁਝ ਹੋਇਆ ਇੱਥੋਂ ਗੁਰੂ ਘਰੋਂ ਹੀ ਹੋਇਆ। ਇਹ ਹਾਲਾਤ ਬਣ ਗਏ ਨੇ ਅੱਜ। ਸਾਨੂੰ ਆਪਣੇ ਬੱਚਿਆਂ ਨੂੰ ਬਚਾਉਣਾ ਪਵੇਗਾ। ਖਾਸ ਕਰਕੇ ਮਾਂ ਪਿਓ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ। ਸਾਡੀਆਂ ਧੀਆਂ, ਸਾਡੀਆਂ ਬੱਚੀਆਂ, ਭੈਣਾਂ ਕੀ ਕਰਦੀਆਂ ਪਈਆਂ ਨੇ? ਪੰਜਾਬੀ ਯੂਨੀਵਰਸਿਟੀ ਦੇ ਵਿੱਚ ਚੱਲ ਜਾਈਏ, ਇਹ ਆਸ਼ਕੀ ਦਾ ਅੱਡਾ ਬਣਿਆ ਪਿਆ। ਖਾਲਸਾ ਕਾਲਜ ਚੱਲ ਜਾਈਏ, ਆਸ਼ਕੀ ਦਾ ਅੱਡਾ ਬਣਿਆ। ਸਕੂਲ ਯੂਨੀਵਰਸਿਟੀਆਂ 'ਚ ਆਸ਼ਕੀ ਦਾ ਅੱਡਾ। ਮਾਫ ਕਰਨਾ, ਇਹ ਹਾਲਾਤ ਬਣ ਗਏ। ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ ਸ਼ਰੇਆਮ ਆਸ਼ਕੀ ਪੁਣਾ ਅੱਜ ਕਰਦੇ ਪਏ ਨੇ, ਸ਼ਰੇਆਮ ਸਿਰ ਤੇ ਦਸਤਾਰਾਂ ਸਜਾਈਆਂ ਹੋਈਆਂ ਨੇ। ਸਾਡੇ ਬੱਚੇ ਥੱਲੇ ਬੁਲਟ ਹੁੰਦਾ ਤੇ ਜਾ ਕੇ ਪਟਾਕੇ ਪਾਉਂਦੇ ਨੇ ਧੀਆਂ ਭੈਣਾਂ ਵੱਲ ਦੇਖ ਕੇ। ਇਹ ਸਿੱਖਾਂ ਦਾ ਕਿਰਦਾਰ ਨਹੀਂ ਸੀ। ਅੱਜ ਬੁਲਟ ਵੀ ਬਦਨਾਮ ਹੋ ਗਿਆ, ਕੇਸਰੀ ਪੱਗ ਵੀ ਬਦਨਾਮ ਹੋ ਗਈ ਆ, ਕਾਲੀ ਲੋਈ ਵੀ ਬਦਨਾਮ ਹੋ ਗਈ ਆ। ਭਲਿਆਂ ਸਮਿਆਂ ਦੇ ਵਿੱਚ ਜਦੋਂ ਸਿੱਖ ਸਰਦਾਰ ਯੋਧਾ ਸੂਰਮਾ ਸ਼ਸਤਰਧਾਰੀ ਬੁਲਟ ਦੇ ਉੱਤੇ ਲੰਘਦਾ ਹੁੰਦਾ ਸੀ, ਸਾਡੀਆਂ ਧੀਆਂ ਭੈਣਾਂ ਦਰਵਾਜ਼ੇ ਖੋਲ੍ਹ ਦਿੰਦੀਆਂ ਸਨ ਕਿ ਸਾਡੀ ਇੱਜ਼ਤ ਦੇ ਰਾਖੇ ਆ ਗਏ ਨੇ। ਅੱਜ ਜਦੋਂ ਬੁਲਟ ਵਾਲਾ ਲੰਘਦਾ ਹੈ, ਪਟਾਕੇ ਪਵਾ ਕੇ ਲੰਘਦਾ, ਸਾਡੀਆਂ ਧੀਆਂ ਭੈਣਾਂ ਦੇਖਦੀਆਂ ਨੇ ਤੇ ਦਰਵਾਜ਼ੇ ਬੰਦ ਕਰ ਲੈਂਦੇ, ਕਹਿੰਦੀਆਂ ਨੇ ਮਸਟੰਡੇ ਆ ਗਏ ਨੇ। ਤੇ ਮਸਟੰਡੇ ਕਿੱਥੋਂ ਆ ਗਏ ਨੇ? ਸਾਡੇ ਭੇਜੇ ਹੋਏ ਨੇ, ਇਹ ਸਾਡੇ ਸੇਬ ਕੇਲੇ ਨੇ, ਇਹਨਾਂ ਨੂੰ ਸਾਂਭ ਕੇ ਰੱਖਣਾ ਪਵੇਗਾ ਕਿ ਕੀ ਕਰਦੇ ਪਏ ਨੇ ਸਾਡੇ ਸਿੱਖਾਂ ਦਾ ਕਿਰਦਾਰ ਕੀ ਸੀ ਤੇ ਅੱਜ ਕੀ ਬਣ ਕੇ ਰਹਿ ਗਿਆ। ਅੱਜ ਨਿੱਤ ਦੇ ਗੀਤਾਂ ਵਿੱਚ ਲਿਖਿਆ ਜਾਂਦਾ ਆਗੇ ਪੱਗਾਂ ਪੋਚਣੀਆਂ ਵਾਲੇ। ਇਹ ਪੱਗਾਂ ਪੋਚਣੀਆਂ ਵਾਲੇ ਧੀਆਂ ਭੈਣਾਂ ਦਾ ਰਾਹ ਨਹੀਂ ਰੋਕਦੇ ਸਨ, ਇਹ ਉਹਨਾਂ ਦੀ ਇੱਜ਼ਤ ਪੱਤ ਬਚਾਉਂਦੇ ਸਨ। ਅੱਜ ਗੀਤਾਂ ਦੇ ਵਿੱਚ ਆ ਲਿਖਿਆ ਜਾਂਦਾ ਆਗੇ ਪੱਗਾਂ ਪੋਚਣੀਆਂ ਵਾਲੇ। ਅੱਗੇ ਤੁਹਾਨੂੰ ਪਤਾ ਹੀ ਆ, ਭਲਿਆਂ ਸਮਿਆਂ ਦੇ ਵਿੱਚ ਜਿਸੇ ਕਿਸੇ ਧੀ ਭੈਣ ਦੇ ਉੱਤੇ ਮੁਸੀਬਤ ਪੈਂਦੀ ਸੀ, ਉਹ ਆਵਾਜ਼ ਮਾਰਦੀ ਸੀ, ਕਹਿੰਦੀ ਸੀ ਸ਼ਈ ਸ਼ਈ ਰਨ ਗਈ ਬਸੇਰੇ ਨੂੰ ਮੋੜੀ ਵੇ ਬਾਬਾ ਪੱਗ ਵਾਲਿਆ। ਪਰ ਅੱਜ ਨਿੱਤ ਦੇ ਗੀਤਾਂ ਵਿੱਚ ਲਿਖਿਆ ਜਾਂਦਾ ਆਗੇ ਪੱਗਾਂ ਪੋਚਣੀਆਂ ਵਾਲੇ। ਇਹ ਹਾਲਾਤ ਬਣ ਗਏ ਨੇ। ਅੱਜ ਸਾਡੀ ਸਿੱਖ ਕੌਮ ਸਰਦਾਰ ਬਣਨ ਤੋਂ, ਅੰਮ੍ਰਿਤ ਛਕਣ ਤੋਂ ਬਹੁਤ ਡਰਦੀ ਪਈ ਹੈ। ਕਈ ਇਹੋ ਜਿਹੇ ਸਿੰਘ ਮਿਲੇ ਨੇ, ਕਹਿਣ ਲੱਗੇ ਗਿਆਨੀ ਜੀ ਅਸੀਂ ਅੰਮ੍ਰਿਤ ਨਹੀਂ ਛਕਣਾ। ਮੈਂ ਕਿਹਾ ਕਾਰਨ ਕੀ ਆ? ਕਹਿੰਦਾ ਜਿਹੜਾ ਅੰਮ੍ਰਿਤ ਛਕ ਲੈਂਦੇ ਨੇ ਉਹ ਕਿਹੜਾ ਪੂਰੇ ਉਤਰਦੇ ਨੇ। ਤੇ ਮੈਂ ਕਿਹਾ ਕੀ ਹੋ ਕੀ ਗਿਆ? ਕਹਿੰਦਾ ਅੰਮ੍ਰਿਤ ਨਹੀਂ ਛਕਣਾ, ਅੰਮ੍ਰਿਤ ਸਾਡੇ ਅੰਦਰ ਹੀ ਵਸਿਆ ਪਿਆ। ਹੁਣ ਇੱਥੋਂ ਤੱਕ ਕਈ ਲੋਕ ਕਹਿੰਦੇ ਨੇ, ਕਹਿੰਦੇ ਗਿਆਨੀ ਜੀ ਅੰਮ੍ਰਿਤ ਛਕਣ ਦੀ ਕੀ ਲੋੜ ਆ, ਮਨ ਪਵਿੱਤਰ ਹੋਣਾ ਚਾਹੀਦਾ। ਇਹ ਹਾਲਾਤ ਬਣ ਗਏ ਨੇ। ਸਾਨੂੰ ਗੁਰੂ ਦੇ ਨਾਲ ਜੁੜਨਾ ਪਵੇਗਾ, ਬਾਣੀ ਬਾਣੀ ਦੇ ਨਾਲ ਜੁੜਨਾ ਪਵੇਗਾ ਜੇ ਆਪਣੀ ਕੌਮ ਨੂੰ ਬਚਾਉਣਾ। ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤਨ ਸ਼ਸਤਰ ਸਜਾਵੋ, ਕਮਰ ਕਸਾ ਕਰ ਦੇਖਤ ਖਾਈ, ਹਮਰੀ ਖੁਸ਼ੀ ਰਹਿ ਗਾਈ। ਕਿ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ ਹੋਇਆ ਕਿ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰਗੱਦੀ ਤੇ ਬੈਠੇ ਨੇ, ਉਹਨਾਂ ਨੇ ਕਿਹਾ ਸੀ, ਕਹਿੰਦੇ ਜਦੋਂ ਮੇਰੇ ਦਰਸ਼ਨਾਂ ਨੂੰ ਆਉਣਾ, ਘੋੜੇ ਲੈ ਕੇ ਆਉਣੇ, ਨੇਜੇ ਲੈ ਕੇ ਆਉਣਾ, ਤਲਵਾਰਾਂ ਲੈ ਕੇ ਆਉਣਾ, ਢਾਲਾਂ ਲੈ ਕੇ ਆਉਣੀਆਂ। ਤੇ ਅਸੀਂ ਆਪਣੇ ਆਪ ਨੂੰ ਬੜੇ ਮਹਾਨ ਕਹਾਉਂਦੇ ਹਾਂ ਕਿ ਸਾਡੇ ਖੇਮਕਰਨ ਦਾ ਭਾਈ ਮੋਹਰੀ ਤਰਖਾਣ, ਜਿਸ ਨੇ ਗੁਰੂ ਸਾਹਿਬ ਜੀ ਨੂੰ ਲੱਕੜ ਦੀ ਤੋਹਫ ਭੇਟ ਕੀਤੀ ਸੀ। ਅੱਜ ਜਿਹੜੇ ਡਰਦੇ ਪਏ ਨੇ, ਕਹਿੰਦੇ ਕਿ ਸ਼ਾਸਤਰਧਾਰੀ ਕਿਉਂ ਰੱਖੇ ਨੇ, ਸ਼ਾਸਤਰ ਕਿਉਂ ਰੱਖੇ ਨੇ।
ਅੱਜ ਸ਼ਸਤਰ ਤੇ ਰੱਖਣ ਦੇ ਵਿੱਚ ਸਰਕਾਰਾਂ ਸਾਡੇ ਤੇ ਪਾਬੰਦੀਆਂ ਲਾ ਰਹੀਆਂ ਨੇ। ਜਦੋਂ ਸਾਨੂੰ ਇਸਤੇਮਾਲ ਕਰਨਾ ਚਾਹੀਦਾ ਸੀ ਉਦੋਂ ਅਸੀਂ ਕਰਦੇ ਨੇ ਤੇ ਜਾ ਕੇ ਅਸੀਂ ਫਾਇਰਿੰਗਾਂ ਕਰਦੇ ਫਿਰਦੇ ਹਾਂ, ਪਤਾ ਨਹੀਂ ਕੀ ਕੀ ਤਮਾਸ਼ਾ ਕਰਦੇ ਫਿਰਦੇ ਹਾਂ। ਆ ਬਦਮਾਸ਼ੀ ਪੁਣਾ, ਆਸ਼ਕੀ ਪੁਣਾ ਅੱਜ ਇੰਨਾ ਵੱਧ ਗਿਆ, ਮਾਫ ਕਰਨਾ, ਆਪਣੇ ਬੱਚਿਆਂ ਦਾ ਬੇੜਾ ਗਰਕ ਹੋ ਗਿਆ। ਮੈਂ ਸ਼ਬਦ ਵਰਤ ਗਿਆ, ਲਾਈਵ ਚੱਲਦਾ ਪਿਆ। ਸਾਨੂੰ ਆਪਣੇ ਬੱਚਿਆਂ ਦਾ ਖਿਆਸ ਖਿਆਲ ਖਿਆਲ ਰੱਖਣਾ ਪਵੇਗਾ। ਪੰਦਰਾਂ ਸਾਲ ਦੇ ਬੱਚੇ ਤੇ ਬੱਚੀਆਂ, ਇਹਨਾਂ ਦੇ ਹੱਥਾਂ ਦੇ ਵਿੱਚ ਫੋਨ ਖੋਲੋ ਜੇ ਆਪਣੀ ਕੌਮ ਨੂੰ ਬਚਾਉਣਾ ਜੇ, ਜੇ ਆਪਣੇ ਬੱਚਿਆਂ ਨੂੰ ਬਚਾਉਣਾ, ਨਹੀਂ ਤੇ ਫਿਰ ਬੋਲੋ ਸਤਨਾਮ ਸ੍ਰੀ ਵਾਹਿਗੁਰੂ, ਇਹ ਕੰਮ ਬਣ ਜਾਣਾ ਜੀ। ਤੇ ਭਾਈ ਅੰਮ੍ਰਿਤਪਾਲ ਮਹਿਰੋਂ ਜਿਹੜਾ ਬਹੁਤ ਵਧੀਆ ਕੰਮ ਕਰਦਾ ਪਿਆ, ਅਸੀਂ ਉਸ ਦੀ ਸਪੋਰਟ ਕਰਦੇ ਹਾਂ, ਸਾਰਾ ਖਾਲਸਾ ਪੰਥ ਸਪੋਰਟ ਕਰਦਾ ਪਿਆ। ਅਸੀਂ ਯਤਨ ਕਰਨਾ ਉਸ ਵੀਰ ਦੇ ਨਾਲ ਖਲੋਣਾ, ਬਹੁਤ ਵਧੀਆ ਕੰਮ ਕਰਦਾ ਪਿਆ। ਤੇ ਅਰਦਾਸ ਕਰਨੀ ਆ ਭਾਈ ਅੰਮ੍ਰਿਤਪਾਲ ਦੇ ਉੱਪਰ ਮਿਹਰ ਭਰਿਆ ਹੱਥ ਰੱਖਣਾ, ਤਾਂ ਜੋ ਖਾਲਸਾ ਪੰਥ ਦੇ ਵਾਸਤੇ ਜੋ ਕੰਮ ਕਰਦੇ ਪਏ ਨੇ ਵਾਹਿਗੁਰੂ ਕਿਰਪਾ ਕਰਨ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। ਸੋ ਇੰਨਾ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।